ਪੁੱਤ ਨਾਂ ਨੂੰ ਤਤਾਰਸਾਂ ਵਜਾ ਦੇ ਤੁਸੀਂ ਪਾਪ ਹੋ ਹਾਂ ਨਾ ਪੁੱਤ ਕਹਿ ਬਈ ਇਹ ਇਹ ਚੀਜ਼ਾਂ ਇੱਕ ਕਲਾਕਾਰ ਨੂੰ ਨਾ ਸੱਚੇ ਤੌਰ ਤੇ ਕਲਾਕਾਰ ਉਹੀ ਹੁੰਦਾ ਦਿਲ ਦਾ ਦਿਲ ਦਾ ਮਾਸੂਮ ਬੰਦਾ ਹੀ ਆ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਮੈਂ ਤਾਂ ਕਈ ਵਾਰੀ ਉਮਰ ਤੋਂ ਵੱਡੇ ਨੂੰ ਵੀ ਬੇਟਾ ਕਹਿ ਦਿੰਦਾ ਭਲੇਖੀ ਹੂੰ ਬੇਟਾ ਜੀ ਪੁੱਤ ਹੂੰ ਮੈਂ ਪੁੱਤ ਤੇ ਪੁੱਤ ਨਾਂ ਨੂੰ ਕਤਾਰ ਸਾਂ ਵਜਾ ਦੇ ਤੁਸੀਂ ਪਾਬਕ ਹੋ ਗਏ ਹਾਂ ਪੁੱਤ ਗਏ ਕੋਈ ਹੂੰ ਪਾਣੀ ਦੇ ਇਹ ਮੈਂ ਤਾਂ ਬੱਚਾ ਨੂੰ ਵੀ ਵੇਟਾ ਵੇਟਾ ਪੁੱਤ ਪੁੱਤ ਬਰਾਬਰ ਨੂੰ ਕਹਿੰਦਾਂ ਲਗੀ ਬੜੀ ਹੂੰ ਸੌਰੀ ਯੂ ਸੋਕ ਨਹੀਂ ਮੇਰੇ ਨਾਲ ਕਲਾਕਾਰ ਕਲਾਕਾਰ ਬੰਦਾ ਦਿਲ ਦਾ ਵੀ ਉਵੇਂ ਹੀ ਮਾਸੂਮੀਅਤ ਹੁੰਦੀ ਹੈ ਜੀ ਇਹ ਇਹੀ ਇਹੀ ਪਹਿਚਾਨ ਆ ਇਹੀ ਚੀਜ਼ਾਂ ਨੇ ਚਲੋ ਕੋਈ ਨਹੀਂ ਸੋਕੇ ਤੁਹਾਡਾ ਗਿਆ ਟਾਈਮ ਕੋਈ ਨਹੀਂ ਤਾਂ ਬਿਲਕੁਲ ਹਰਦੀਪ ਮਾਹੀ ਨੰਗਲ ਹੋਰਾਂ ਦੇ ਨਾਲ ਲਗਾਤਾਰ ਗੱਲਬਾਤ ਜਾਰੀ ਆ ਮਾਹੌਲ ਨੂੰ ਥੋੜਾ ਜਿਹਾ ਆਪਾਂ ਖੁਸ਼ ਨੁਮਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹਣਾ ਖੁਸ਼ ਖੁਸ਼ ਨੁਮਾ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਦੇਖਣ ਵਾਲੇ ਪਿਆਰ ਕਰਨੇ ਕਹਿੰਦੇ ਨਹੀਂ ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਕਿ ਇਹ ਇਹ ਚੀਜ਼ਾਂ ਇੱਕ ਕਲਾਕਾਰ ਨੂੰ ਨਾ ਸੱਚੇ ਤੌਰ ਤੇ ਕਲਾਕਾਰ ਉਹੀ ਹੁੰਦਾ ਦਿਲ ਦਾ ਦਿਲ ਦਾ ਮਾਸੂਮ ਬੰਦਾ ਹੀ ਆ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਗਾ ਸਕਦਾ ਮੈਨੂੰ ਲੱਗਦਾ ਆਪਾਂ ਆਪਾਂ ਜੇ ਉਹ ਹੋ ਜੇ ਗੀਤ ਪਲ-ਪਲ ਪਿੱਛੋਂ ਤੈਨੂੰ ਯਾਦ ਕਰਦਾ। ਵੀ ਉਹ ਗੀਤ ਬਹੁਤ ਪਿਆਰਾ ਗੀਤ ਹੈ। ਕੋ ਵੀਰ ਦੇ ਲਿਖਿਆ ਹੋਇਆ ਗगनਬੇਦੀ ਦਾ। ਆਉਂਦੇ ਜਾਂਦੇ ਸਾਹਾਂ ਵਿੱਚ ਦੁੱਖਾਂ ਦੀਆਂ ਰਾਹਾਂ ਵਿੱਚ ਪਲ-ਪਲ ਪਿੱਛੋਂ ਤੈਨੂੰ ਯਾਦ ਕਰਦਾ। ਹਾਏ ਨਹੀਂ ਤੈਨੂੰ ਯਾਦ ਕਰਦਾ। ਹਾਏ ਨਹੀਂ ਤੈਨੂੰ ਯਾਦ ਕਰਦਾ। ਮੇਹਣੇ ਮਾਰਦੇ ਸ਼ਰੀਕਾਂ ਵਿੱਚ ਮੇਹਣੇ ਮਾਰਦੇ ਸ਼ਰੀਕਾਂ ਵਿੱਚ ਜੱਗ ਦੀਆਂ ਰੀਤਾਂ ਵਿੱਚ ਸਜਣਾ ਪਿਆਰਿਆ ਤੂੰ ਮੈਨੂੰ ਪੁੱਲ ਜਾ ਹੜਾ ਵਿਚਨਾ ਮੈਨੂੰ ਪੁੱਲ ਜਾ ਹਾਏ ਵਿਚਨਾ ਮੈਨੂੰ ਪੁੱਲ ਜਾ ਹੜਾ ਵਿਚਨਾ ਮੈਨੂੰ ਪੁੱਲ ਜਾ ਕੀ ਬਾਤ ਹੈ ਇਹ ਯਾਦਾਂ ਯਾਦਾਂ ਮੇਰੀਆਂ ਵੀ ਤਾਂ ਮੇਰੀਆਂ ਵੀ ਯਾਦਾਂ ਤਾਜ਼ੀਆਂ ਹੋ ਗਈਆਂ ਅੱਛਾ ਚਲੋ ਤੁਸੀਂ ਜ਼ਿੰਦਗੀ ਦੇ ਹਰ ਇੱਕ ਉਸ ਚੈਪਟਰ ਨੂੰ ਅਸੀਂ ਖੋਲਣ ਦੀ ਕੋਸ਼ਿਸ਼ ਕੀਤੀ ਹੈ ਹਨ ਤੁਸੀਂ ਭਾਵੁਕ ਵੀ ਹੋਏ ਔਰ ਮਾਫੀ ਹੈ ਜੇ ਤੁਹਾਨੂੰ ਅਸੀਂ ਕਿ ਤੇ ذہنی ਤੌਰ ਤੇ ਪ੍ਰੇਸ਼ਾਨ ਕੀਤਾ ਹੋਵੇ ਇਦਾਂ ਦਾ ਕੋਈ ਮਤਲਬ ਨਹੀਂ ਸੀ ਪਰ ਮੈਨੂੰ ਲੱਗਦਾ ਕਿ ਮੈਂ ਸਮਝ ਆਪ ਮਾਫੀ ਮੰਗਦਾ ਕਿ ਛੋਟੇ ਪਰਸਨਲ ਦੁੱਖ ਆਪਦੇ ਹੁੰਦੇ ਆ ਨਹੀਂ ਤੇ ਉਹ ਕਿਸੇ ਨੇ ਹੂੰ ਲੋਕ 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 ਦਾ ਆਪਣਾ ਖੁਸ਼ੀਆਂ ਭੜਦੇ ਆ ਨਾ ਹੂੰ ਮਰ ਲੋ ਇੱਕ ਵਾਰੀ ਦਾ ਮੈਂ ਕਹਿੰਦਾ ਮਾਂ ਨਾ ਮਰੇ ਕਿਸੇ ਦੀ ਖਾਸ ਕਰਕੇ ਛੋਟੇ ਦੀ ਕਿਉਂਕਿ ਮਾਂ ਤੋਂ ਬਾਅਦ ਤਾਂ ਬੰਦਾ ਨਾ ਕਰ ਦੇਣਾ ਆਪਣਾ ਘੜਦਾ ਹੂੰ ਉਹ ਉਹ ਮਰੀ ਕੁਛ ਹੈ ਜੀ ਕਿਤੇ ਉਹ ਆਖਦੀ ਮਾਂ ਨਾ ਮਰੇ ਬਸ ਠੀਕ ਹੈ ਨਾ ਕਿਉਂ ਸਿਆਣੇ ਕਹਿੰਦੇ ਵੀ ਪਿਤਾ ਪਿਤਾ ਤਾਂ ਮਾਂ ਪਿਓ ਨਾ ਮਰਨ ਹੂੰ ਪਰ ਸਿਆਣੇ ਕਹਿੰਦੇ ਪਿਓ ਨੂੰ ਕੁਝ ਹੋ ਜੇ ਤਾਂ ਮਾਂ ਘਰ ਸੰਭਾਲ ਲੈਂਦੀ ਹੈ ਹੂੰ ਜੇ ਮਾਂ ਮਰ ਜੇ ਉਹ ਘਰ ਅਪਰ ਖੰਡ ਜਾਂਦਾ ਹੂੰ ਤੇ ਬਹੁਤ ਕੁਝ ਦੇਖਿਆ ਇਦਾਂ ਦਾ ਹਾਲਾਤ ਮਲ ਕੇ ਭੈੜੇ ਹਾਲਾਤ ਵੀ ਦੇਖਿਆ ਇਹ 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 ਗੀਤਾਂ ਚ ਵੀ ਚੀਜ਼ਾਂ ਝਲਕਦੀਆਂ ਨੇ ਪਿੰਡੇ ਹੰਡਾਈਆਂ ਚੀਜ਼ਾਂ ਜਿਹੜਾ ਸੈਡ ਸੌਂਗਾਂ ਦੇ ਵੀ ਤੁਸੀਂ ਮਤਲਬ ਪੂਰੇ ਜਿੰਨੀ ਜਿਹੜੀ ਇੱਕ ਫੀਲ ਆਉਂਦੀ ਆ ਸ਼ੁਰੂ ਜਦਾਂ ਮਤਲਬ ਕਿ हां ये हैगा जरूर ਆਪਣਾ ਹੀ ਦਰਦ ਆ ਗਿਆ ਜਿਹੜਾ ਤੁਹਾਡਾ ਤੁਹਾਡੇ ਨਾਲ ਹੋਇਆ ਹੋਵੇ ਉਹ ਤੁਹਾਡੇ ਆ ਹੀ ਜਾਂਦਾ ਬਾਹਰ ਨਾਲ ਉਦਾਂ ਦੀ ਮਤਲਬ ਉਹ ਕੋਲੋਂ ਦੀ ਫੀਲਾ ਆਉਂਦਾ ਆਉਂਦਾ ਹੂੰ ਭਰਾਵਾਂ ਦੇ ਨਾਲ ਹੁਣ ਪਿਆਰ ਫੈਮਿਲੀ ਦਾ ਵਧੀਆ ਹੁਣ ਵਧੀਆ ਪਿਆਰ ਹੈ ਭਾਬੀਆਂ ਨਾਲ ਸਾਰਿਆਂ ਨਾਲ ਬਚਪਨ ਦੇ ਵਿੱਚ ਜਿਹੜੀਆਂ ਭਾਬੀਆਂ ਮੈਂ ਕਿਤੇ ਭਾਬੀ ਨੂੰ ਭਾਬੀ ਨਹੀਂ ਕਹਾਇਆ ਤੱਕ ਮਾਂ ਲਵਾਈ ਸਸਣਾ ਹਮ ਦਾ ਹੂੰ ਮਾਲਕ ਦੋ ਸਾਡੀ ਹੈਗੀ ਰਿਸ਼ਤੇਦਾਰ ਮੇਰੀ ਭਾਬੀ ਮੈਂ ਕਹਿੰਦਾ ਮੋਨ ਨਾਲੀ ਮੈਂ ਕਿਤੇ ਆਪਣੀ ਬਟੀਆਂ ਨੂੰ ਅਜਿਹੇ ਨੂੰ ਭਾਬੀ ਕਦੇ ਕਿਹਾ ਹੀ ਨਹੀਂ ਹੂੰ ਹੂੰ ਤੁਸੀਂ ਤੁਸੀਂ ਇਹ ਚੀਜ਼ਾਂ ਫਿਰ ਸਮਝਦੇ ਹੋ ਸਾਰੀਆਂ ਜਿਹੜੀਆਂ ਤੰਗੀਆਂ ਤੁਸੀਂ ਆਪਣੇ ਬਚਪਨ ਦੇ ਵਿੱਚ ਦੇਖੀਆਂ ਆਪਣੇ ਬੱਚਿਆਂ ਨੂੰ ਕਦੇ ਨਾ ਆਣ ਜਾਂ ਕੋਈ ਰਿਸ਼ਤੇਦਾਰੀ ਦੇ ਵਿੱਚ ਇਹ ਚੀਜ਼ ਬੱਚਾ ਮਨ ਦੇ ਵਿੱਚ ਰਹਿੰਦਾ ਕਿ ਯਾਰ ਇਹ ਇਹ ਚੀਜ਼ਾਂ ਕੀ ਤਕਲੀਫਾਂ ਕੀ ਹੁੰਦੀਆਂ ਨੇ ਪੈਸੇ ਦੀ ਅਹਿਮੀਅਤ ਕੀ ਹੈ ਮੈਂ ਤਾਂ ਕਈ ਵਾਰੀ ਉਮਰ ਤੋਂ ਵੱਡੇ ਨੂੰ ਵੀ ਬੇਟਾ ਕਹਿ ਦਿੰਦਾ ਪੁੱਲੇ ਕਿ ਹੂੰ ਬੇਟਾ ਜਪਤ ਤੋਂ ਮੈਂ ਪੁੱਤ ਤੇ ਪੁੱਤ ਨੂੰ ਨਾ ਨੂੰ ਤਤਰਸਿਆਂ ਵਜਾ ਦੇ ਤੁਸੀਂ ਪਾਪਕ ਹੋ ਗਿਆ ਮੇਰੇ ਪੁੱਤ ਕੇ ਕੋਈ ਹੂੰ ਪਾਣੀ ਦੇ ਇਹ ਮੈਂ ਤਾਂ ਬੱਚਾ ਨੂੰ ਵੀ ਬੇਟਾ ਬੇਟਾ ਪੁੱਤ ਪੁੱਤ ਬਰਾਬਰ ਦੇਣ ਨੂੰ ਕਹਦਾਂ ਨਹੀਂ ਕਬਰੀ ਹੂੰ ਸੌਰੀ ਇਹ ਸੁੱਕ ਗਈ ਨਹੀਂ ਮੇਰਾ ਤਾਂ ਕਲਾਕਾਰ ਕਲਾਕਾਰ ਬੰਦਾ ਦਿਲ ਦਾ ਵੀ ਉਵੇਂ ਹੀ ਮਾਸੂਮੀਅਤ ਹੁੰਦੀ ਹੈ ਜੀ ਇਹ ਇਹੀ ਇਹੀ ਪਹਿਚਾਨ ਆ ਇਹੀ ਚੀਜ਼ਾਂ ਨੇ ਚਲੋ ਕੋਈ ਨਹੀਂ ਸੋਕੇ ਤੁਹਾਡਾ ਗਿਓ ਟਾਈਮ ਕੋਈ ਨਹੀਂ ਤਾਂ ਬਿਲਕੁਲ ਹਰਦੀਪ ਮਾਹੀ ਨੰਗਲ ਹੋਰਾਂ ਦੇ ਨਾਲ ਲਗਾਤਾਰ ਗੱਲਬਾਤ ਜਾਰੀ ਆ ਮਾਹੌਲ ਨੂੰ ਥੋੜਾ ਜਿਹਾ ਆਪਾਂ ਖੁਸ਼ ਨੁਮਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹਣਾ ਖੁਸ਼ ਖੁਸ਼ ਨੁਮਾ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਦੇਖਣ ਵਾਲੇ ਪਿਆਰ ਕਰਨੇ ਕਹਿੰਦੇ ਨਹੀਂ ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਕਿ ਇਹ ਇਹ ਚੀਜ਼ਾਂ ਇੱਕ ਕਲਾਕਾਰ ਨੂੰ ਨਾ ਸੱਚੇ ਤੌਰ ਤੇ ਕਲਾਕਾਰ ਉਹੀ ਹੁੰਦਾ ਦਿਲ ਦਾ ਦਿਲ ਦਾ ਮਾਸੂਮ ਬੰਦਾ ਹੀ ਆ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਗਾ ਸਕਦਾ ਮੈਨੂੰ ਤਾਂ ਆਪਾਂ ਆਪਾਂ ਜੇ ਉਹ ਹੋ ਜੇ ਗੀਤ ਪਲ-ਪਲ ਪਿੱਛੋਂ ਤੈਨੂੰ ਯਾਦ ਕਰਦਾ ਵੀ ਉਹ ਗੀਤ ਬਹੁਤ ਪਿਆਰਾ ਗੀਤ ਹੈ ਕੋ ਵੀਰ ਦੇ ਲਿਖਿਆ ਹੋਇਆ ਗगन ਗगन 베ਦੀ ਦਾ ਆਉਂਦੇ ਜਾਂਦੇ ਸਾਹਾਂ ਵਿੱਚ ਦੁੱਖਾਂ ਦੀਆਂ ਰਾਹਾਂ ਵਿੱਚ ਪਲ-ਪਲ ਪਿੱਛੋਂ ਤੈਨੂੰ ਯਾਦ ਕਰਦਾ ਹਾਏ ਨਹੀਂ ਤੈਨੂੰ ਯਾਦ ਕਰਦਾ ਹਾਏ ਨਹੀਂ ਤੈਨੂੰ ਯਾਦ ਕਰਦਾ ਮੇਹਣੇ ਮਾਰਦੇ ਸ਼ਰੀਕਾਂ ਵਿੱਚ ਮੇਹਣੇ ਮਾਰਦੇ ਸ਼ਰੀਕਾਂ ਵਿੱਚ ਜੱਗ ਦੀਆਂ ਰੀਤਾਂ ਵਿੱਚ ਸੱਜਣਾ ਪਿਆਰਿਆ ਤੂੰ ਮੈਨੂੰ ਪੁੱਲ ਜਾ ਹੜਾ ਵਿਚ ਨਾ ਮੈਨੂੰ ਪੁੱਲ ਜਾ ਹਾਏ ਬੇਚੰਨਾ ਮੈਨੂੰ ਪੁੱਲ ਜਾ ਹੜਾ ਵਿਚ ਨਾ ਮੈਨੂੰ ਪੁੱਲ ਜਾ ਕੀ ਬਾਤ ਹੈ ਇਹ ਯਾਦਾਂ ਯਾਦਾਂ ਮੇਰੀਆਂ ਵੀ ਤਾਂ ਮੇਰੀਆਂ ਵੀ ਯਾਦਾਂ ਤਾਜ਼ੀਆਂ ਹੋ ਗਈਆਂ ਅੱਛਾ ਚਲੋ ਤੁਸੀਂ ਜ਼ਿੰਦਗੀ ਦੇ ਹਰ ਇੱਕ ਉਸ ਚੈਪਟਰ ਨੂੰ ਅਸੀਂ ਖੋਲਣ ਦੀ ਕੋਸ਼ਿਸ਼ ਕੀਤੀ ਆ ਹਨ ਤੁਸੀਂ ਭਾਵੁਕ ਵੀ ਹੋਏ ਔਰ ਮਾਫੀ ਹੈ ਜੇ ਤੁਹਾਨੂੰ ਅਸੀਂ ਕਿਤੇ ਜ਼ਹਿਨੀ ਤੌਰ ਤੇ ਪਰੇਸ਼ਾਨ ਕੀਤਾ ਹੋਵੇ ਇਦਾਂ ਦਾ ਕੋਈ ਮਨਤਵ ਨਹੀਂ ਸੀ ਪਰ ਮੈਨੂੰ ਲੱਗਦਾ ਕਿ ਮੈਂ ਸਭ ਤੋਂ ਆਪ ਮਾਫੀ ਮੰਗਦਾ ਕਿ ਇਹ ਥੋੜੇ ਪਰਸਨਲ ਦੁੱਖ ਆਉਦੇ ਹੁੰਦੇ ਆ ਨਹੀਂ ਤੇ ਉਹ ਕਿਸੇ ਨੇ ਹੂੰ ਲੋਕ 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 ਤਾਂ ਆਪਣਾ ਖੁਸ਼ੀਆਂ ਭਾਲਦੇ ਆ ਨਾ ਹੂੰ